ਇਹ ਬੰਦੇ ਬਾਈ ਗੱਲ ਦਾ ਨਾ ਗੁੱਸਾ ਕਰ ਜਾਂਦੇ ਹੁੰਦੇ ਆ। ਸੱਚੀ ਗੱਲ ਦਾ ਕੋਈ ਗੁੱਸਾ ਕਰਦਾ ਹੁੰਦਾ ਨਾ, ਇਹਦੇ ਨਾਲ ਕੋਈ ਕਿਸੇ ਨੂੰ ਫਰਕ ਨਹੀਂ ਪੈਂਦਾ ਹੁੰਦਾ ਬਾਈ। ਐਦੋਂ ਪਹਿਲਾਂ ਆਪਣੇ ਹਿਮਾਚਲ 'ਚ ਹੜ੍ਹ ਜੇ ਹੜ੍ਹ ਆਏ ਸੀ ਜਦੋਂ, ਉੱਥੇ ਬਹੁਤ ਬੁਰਾ ਹਾਲ ਹੋ ਗਿਆ ਸੀਗਾ। ਉੱਥੇ ਆਪਣੇ ਪੰਜਾਬ ਦੇ ਲੋਕ ਪਹੁੰਚੇ, ਉੱਥੇ ਰਾਸ਼ਨ ਪਾਣੀ ਲੈ ਕੇ ਗਏ, ਰੋਟੀ ਪਾਣੀ ਜਾਂ ਕੋਈ ਲੋੜਵੰਦਾ ਸਮਾਨ ਜਾਂ ਮੈਡੀਕਲ ਸਮਾਨ, ਦਵਾਈਆਂ ਲੈ ਕੇ ਉੱਥੇ ਪਹੁੰਚੇ। ਅਤੇ ਚੱਲ ਜਿੰਨੀ ਕੁ ਮਦਦ ਹੋ ਸਕੀ ਯਾਰ ਆਪਣੇ ਪੰਜਾਬ ਵਾਲਿਆਂ ਨੇ ਬਾਈ ਕੀਤੀ ਉੱਥੇ ਜਾ ਕੇ। ਹੋਰ ਵੀ ਆਪਾਂ ਖਾਸ ਤੋਂ ਖਾਸ ਕਰਕੇ ਆਪਾਂ ਵੀਡੀਓ ਦੇ ਵਿੱਚ ਜਾਂ ਵੈਸੇ ਵੀ ਆਪਾਂ ਦੇਖਦੇ ਰਹਿੰਦੇ ਹਾਂ ਵੀ ਜਦੋਂ ਕਿਤੇ ਕਿਸੇ ਵੀ ਸਟੇਟ ਦੇ ਵਿੱਚ ਜਾਂ ਕਿਸੇ ਵੀ ਦੇਸ਼ ਦੇ ਵਿੱਚ ਮਾੜਾ ਸਮਾਂ ਆਉਂਦਾ ਹੈਗਾ, ਜਾਂ ਜਿਵੇਂ ਹੜ੍ਹ ਆ ਗਏ, ਸੁਨਾਮੀ ਆ ਗਈ ਜਾਂ ਕੁਛ ਵੀ ਆ ਜਾਂਦਾ ਨਾ ਬਾਈ, ਉੱਥੇ ਆਪਣੇ ਪੰਜਾਬ ਦੇ ਲੋਕ ਬਾਈ ਪਹੁੰਚਦੇ ਪਹੁੰਚਦੇ ਹੈਗੇ ਆ, ਜਿੰਨੀ ਹੋ ਸਕੇ ਉਨੀ ਮਦਦ ਕਰਦੇ ਆ। ਵੀ ਆਪਦੀ ਜਾਨ ਤਲੀ 'ਤੇ ਧਰ ਕੇ ਯਾਰ ਲੋਕਾਂ ਨੂੰ ਵੀ ਪਾਣੀਆਂ ਦੇ ਵਿੱਚੋਂ ਖਿੱਚ ਖਿੱਚ ਕੇ ਬਾਹਰ ਕੱਢਦੇ ਆ, ਵੀ ਵਾਹ ਪੂਰੀ ਲਾਉਂਦੇ ਆ ਯਾਰ, ਜਿੰਨਾ ਹੋ ਸਕੇ ਉਨਾ ਕਰਦੇ ਆ, ਸੇਵਾ ਕਰਦੇ ਆ। ਕੋਈ ਲਾਲਚ ਨਹੀਂ ਹੁੰਦਾ ਬਾਈ, ਵੀ ਇੱਕ ਤਾਂ ਹੁੰਦਾ ਬੰਦਾ ਵੀ ਲਾਲਚ ਨੂੰ ਕਰਦਾ ਹੁੰਦਾ ਹੈਗਾ, ਇਹਨਾਂ ਨੂੰ ਕੋਈ ਲਾਲਚ ਨਹੀਂ ਹੁੰਦਾ ਗਾ, ਬਸ ਇਨਸਾਨੀਅਤ ਨਾਤੇ ਸਰਬੱਤ ਦਾ ਭਲਾ ਮੰਗਣ ਮੰਗਦੇ ਆ ਅਤੇ ਇਹ ਜਾਂਦੇ ਆ ਹਰ ਜਗ੍ਹਾ। ਹੁਣ ਤੁਸੀਂ ਬਾਹਲੀ ਦੂਰ ਨਾ ਜਾਓ ਵੀ ਆਪਣੇ ਹੁਣ ਪੰਜਾਬ ਦੇ ਵਿੱਚ ਕੀ ਹਾਲਾਤ ਬਣੇ ਪਏ ਆ ਬਾਈ, ਅਤੇ ਹਜੇ ਵੀ ਰੱਬ ਉੱਤੇ ਖੜ੍ਹਾ ਹੈਗਾ ਵੀ ਬਰਸਾਤਾਂ ਹਜੇ ਵੀ ਮੀਂਹ ਬੰਦ ਨਹੀਂ ਹੋ ਰਹੇ ਹੈਗੇ। ਵੀ ਜੇ ਕਿਤੇ ਇੱਕ ਜਗ੍ਹਾ ਬੰਦ ਹੋ ਗਿਆ ਦੋ ਘੰਟੇ ਚਾਰ ਘੰਟੇ ਇੱਕ ਦਿਨ, ਤਾਂ ਦੂਜੀ ਜਗ੍ਹਾ ਪਈ ਜਾਂਦਾ, ਜੇ ਉੱਥੇ ਬੰਦ ਹੋ ਗਿਆ ਤਾਂ ਦੂਜੀ ਜਗ੍ਹਾ, ਐਂ ਮੀਂਹ ਹਟਦਾ ਨਹੀਂ, ਜਾਣੀ ਕਿ ਵੀ ਪਈ ਜਾਂਦਾ ਆਪਣੇ। ਹੁਣ ਆਪਣੇ ਹੜ੍ਹਾਂ ਨਾਲ ਬਾਈ ਇੰਨਾ ਨੁਕਸਾਨ ਹੋਇਆ, ਫਸਲਾਂ ਤਬਾਹ ਹੋ ਗਈਆਂ, ਘਰਾਂ ਦੇ ਘਰ ਬਾਈ, ਲੋਕਾਂ ਦੇ ਘਰ ਸਾ ਘਰ ਵੀ ਬਹੁਤ ਢਹਿ ਗਏ ਹੱਦੋਂ ਵੱਧ। ਆਪਣੇ ਪੰਜਾਬ ਦੇ ਲੋਕ ਹੀ ਚੱਲ ਉੱਥੇ ਆਪਾਂ ਤਾਂ ਪੰਜਾਬੀਆਂ ਨੇ ਤਾਂ ਪਹੁੰਚਣਾ ਪਹੁੰਚਣਾ, ਕੋਈ ਰਾਸ਼ਨ ਲੈ ਕੇ ਜਾਈ ਜਾਂਦਾ, ਕਈ ਦਵਾਈਆਂ ਲੈ ਕੇ ਜਾਂਦੇ ਆ, ਜਾਂ ਜਿੰਨੇ ਕੁ ਯਾਰ ਜਿਹਤੋਂ ਬਣਦੀ ਆ ਸੇਵਾ ਬਣਦੀ ਹੈਗੀ ਨਾ, ਉਨੀ ਲੈ ਕੇ ਪਹੁੰਚਦੇ ਹੈਗੇ ਆ। ਬਾਕੀ ਆਪਣੇ ਵੀ ਅੱਜ ਆਪਣੇ ਪਿੰਡ ਵੀ ਰਾਸ਼ਨ ਇਕੱਠਾ ਕਰੀ ਜਾਂਦੇ ਹੈਗੇ ਆ, ਵੀ ਸਾਰੇ ਯਾਰ ਜਿੰਨਾ ਕੁ ਸਹਿਯੋਗ ਹੁੰਦਾ ਹੈਗਾ ਵੀ ਆਪਦਾ ਆਪਦੀ ਵਾਹ ਪੂਰੀ ਲਾਉਂਦੇ ਆ ਬਾਈ ਸਾਰੇ ਪਿੰਡਾਂ ਵਾਲੇ। ਅਤੇ ਇੱਕ ਗੱਲ ਮੈਂ ਨੋਟ ਕੀਤੀ ਆ ਬਾਈ, ਹੁਣ ਤੱਕ ਮੈਨੂੰ ਲੱਗਿਆ ਜਿ ਜਿੰਨੀ ਕੁ ਚੀਜ਼ ਮੈਂ ਵੇਖੀ ਹੈਗੀ ਆ, ਆਪਣੇ ਪੰਜਾਬ ਦੇ ਵਿੱਚੋਂ ਹਰ ਪਿੰਡ ਦੇ ਵਿੱਚੋਂ ਲੋਕ ਜਿੱਥੇ ਹੜ੍ਹ ਆਏ ਵੇ ਆ ਉੱਥੇ ਪਹੁੰਚ ਰਹੇ ਆ ਅਤੇ ਪਹੁੰਚੀ ਜਾਂਦੇ ਆ, ਹਜੇ ਹੋਰ ਵੀ ਜਾਣਗੇ ਲੋਕ ਉੱਥੇ, ਕਿਉਂਕਿ ਉੱਥੇ ਨੁਕਸਾਨ ਬਹੁਤ ਜ਼ਿਆਦਾ ਹੋ ਗਏ। ਫਸਲਾਂ ਮੰਨ ਕੇ ਚੱਲੋ ਵੀ ਛੇ ਮਹੀਨਿਆਂ ਤੱਕ ਦੀ ਤਾਂ ਫਸਲ ਜਮਾਂ ਹੀ ਖਤਮ ਕਰਤੀ। ਬਾਕੀ ਉੱਥੇ ਬਾਈ ਐਂ ਲੋੜ ਇਹ ਵੀ ਪੈਣੀ ਆ, ਕੱਲ੍ਹ ਨੂੰ ਪਾਣੀ ਮੰਨ ਲਓ ਵੀ ਪਾਣੀ ਖਤਮ ਹੋ ਗਏ ਉੱਥੋਂ ਅਤੇ ਜਿਹੜੇ ਟੋਏ ਪਏ ਵੇ ਆ, ਘਾਰੇ ਪੈ ਪੈ ਕੇ ਲੋਕਾਂ ਦੇ ਮੁਰੱਬਿਆਂ ਦੇ ਮੁਰੱਬੇ ਜ਼ਮੀਨਾਂ ਦੀ ਮਿੱਟੀ ਚੱਕ ਕੇ ਗਾਂਹ ਠੋਕੀ, ਉੱਥੇ ਵੀ ਸੇਵਾ ਜਾਣਗੇ ਸੇਵਾ ਕਰਨ ਬਾਈ। ਇਹ ਇਸ ਗੱਲ ਦਾ ਵੀ ਕੋਈ ਉਹ ਨਹੀਂ ਗਾ, ਉੱਥੇ ਵੀ ਸੇਵਾ ਕਰਨ ਪਹੁੰਚਣਗੇ। ਪਰ ਇੱਕ ਗੱਲ ਤੁਸੀਂ ਨੋਟ ਨਹੀਂ, ਪਤਾ ਨਹੀਂ ਤੁਸੀਂ ਕੀਤੀ ਆ ਜਾਂ ਨਹੀਂ ਕੀਤੀ, ਮੈਂ ਇੱਕ ਗੱਲ ਨੋਟ ਕੀਤੀ ਆ, ਆਪਣੇ ਪੰਜਾਬ ਵਾਲੇ ਪੰਜਾਬ ਦੀ ਮਦਦ ਕਰਦੇ ਆ। ਹਾਂ, ਰਾਜਸਥਾਨ ਚੋਂ ਆਉਂਦੇ ਹੋਣਗੇ ਵੀ ਪੰਜਾਬੀ, ਉਹ ਵੀ ਪੰਜਾਬੀ ਆਉਂਦੇ ਹੋਣਗੇ। ਤੇ ਨਹੀਂ ਤੁਸੀਂ ਕਿਤੇ ਇਹ ਗੱਲ ਦੇਖੀ ਆ, ਕੋਈ ਵੀ ਬੰਦਾ ਇਹੋ ਜਿਹਾ ਵੇਖਿਆ ਵੀ ਬਾਹਰ ਬਾਹਰੋਂ ਕੋਈ ਵੀ ਬੰਦਾ ਹੋਰ ਸਟੇਟਾਂ ਦਾ ਵੀ ਪੰਜਾਬ ਦੀ ਹੈਲਪ ਵਾਸਤੇ ਕੋਈ ਆਇਆ ਬਾਈ? ਕੋਈ ਨਹੀਂ ਆਏਗਾ। ਤੇ ਆਪ ਆਪਾਂ ਫਿਰ ਵੀ ਭੁੱਲ ਜਾਂਦੇ ਹਾਂ। ਇਹ ਇਕੱਲੇ ਐਰਕੀ ਨਹੀਂ ਹੜ੍ਹ ਆਏ ਗੇ, ਹੜ੍ਹ ਤਾਂ ਹੁਣ ਦੋ ਹਜ਼ਾਰ ਤੇਈ 'ਚ ਵੀ ਆਏ ਸੀ ਬਾਈ, ਉਦੋਂ ਵੀ ਕੋਈ ਨਹੀਂ ਆਇਆ ਸੀਗਾ। ਆਪਣੇ ਲੋਕਾਂ ਨੇ ਮੈਂ ਰਲ ਮਿਲ ਕੇ ਇੱਕ ਦੂਜੇ ਦੀ ਮਦਦ ਕੀਤੀ ਵੀ ਚਲੋ ਬਹਾਲ ਹੋਵੇ ਫੇਰ। ਤੇ ਐਤਕੀ ਫੇਰ ਨਾ ਤਾਂ ਉਦੋਂ ਕੋਈ ਹੋਰ ਕੋਈ ਆਇਆ ਸੀ, ਇਕੱਲੇ ਪੰਜਾਬੀਆਂ ਤੋਂ ਬਿਨਾਂ ਕੋਈ ਬੰਦਾ ਨਹੀਂ ਆਇਆ ਸੀ ਬਾਈ। ਖੜਾ ਸੀ ਪੰਜਾਬ ਦੇ ਨਾਲ ਆ ਕੇ ਵੀ ਪੰਜਾਬ 'ਤੇ ਮਾੜਾ ਟਾਈਮ ਆ ਗਿਆ, ਵੀ ਸਾਡੇ ਨਾਲ ਇਹ ਖੜ੍ਹੇ ਸੀ ਕਿਸੇ ਟਾਈਮ, ਵੀ ਅਸੀਂ ਵੀ ਇਹਨਾਂ ਨਾਲ ਖੜ੍ਹ ਗਏ, ਵੀ ਜਿੰਨੀ ਕੁ ਮਦਦ ਹੋ ਸਕੇ ਵੀ ਕਰਾ ਕਰ ਗਏ ਇਹਨਾਂ ਦੀ ਮਦਦ। ਕੋਈ ਆ ਕੇ ਨਹੀਂ ਖੜਾ ਬਾਈ, ਜੇ ਖੜਾ ਤਾਂ ਦੱਸ ਦਿਓ। ਤੇ ਐਤਕੀ ਵੀ ਉਹੀ ਹਾਲ ਆ, ਖੜਾ ਐਤਕੀ ਵੀ ਕੋਈ ਨਹੀਂ ਗਾ, ਬਸ ਪੰਜਾਬੀ ਪੰਜਾਬੀਆਂ ਦੇ ਨਾਲ ਖੜ੍ਹੇ ਆ। ਤੇ ਬਸ ਊਂ ਗੱਲਾਂ ਵਾਲੇ ਤਾਂ ਬਥੇਰੇ ਹੈਗੇ ਆ ਵੀ ਐਂ ਕਰ ਲਓ, ਐਂ ਕਰ ਲਓ, ਪਰ ਆਉਂਦੇ ਕੋਈ ਵੀ ਨਹੀਂ, ਮੂਹਰੇ ਕੋਈ ਵੀ ਨਹੀਂ ਆਉਂਦਾ ਬਾਈ, ਇਹਦੇ 'ਚ ਕੋਈ ਸ਼ੱਕ ਨਹੀਂ ਗਾ। ਪਰ ਫਿਰ ਵੀ ਜੇ ਨਹੀਂ ਗੁੱਸਾ ਗਿਲਾ ਕੋਈ ਨਹੀਂ, ਕਿਸੇ ਦਾ ਕੋਈ ਗੁੱਸਾ ਗਿਲਾ ਨਹੀਂ, ਜੇ ਨਹੀਂ ਮਦਦ ਕਰਨ ਆਏ ਨਾ ਤੇ ਆਪਣੇ ਲੋਕ ਤਾਂ ਵੀ ਕਹਿੰਦੇ ਕੋਈ ਗੱਲ ਨਹੀਂ ਯਾਰ, ਉਹ ਵਾਹਿਗੁਰੂ ਦੀ ਹੱਥ ਚਾਹੀਦਾ, ਵਾਹਿਗੁਰੂ ਦਾ ਸਿਰ 'ਤੇ, ਹੋਰ ਕਿਸੇ ਦੀ ਲੋੜ ਨਹੀਂ ਗੀ। ਤੇ ਉਹ ਬਾਂਹ ਫੜਦਾ ਵੀ ਆ ਵਾਹਿਗੁਰੂ। ਚਲੋ ਠੀਕ ਆ, ਸਮਾਂ ਚੰਗਾ ਮਾੜਾ ਤਾਂ ਬਾਈ ਆਉਂਦਾ ਜਾਂਦਾ ਹੀ ਰਹਿੰਦਾ ਹੁੰਦਾ ਹੈਗਾ। ਅੱਜ ਪਾਣੀ ਆ ਗਏ ਆ ਤੇ ਕੱਲ੍ਹ ਨੂੰ ਉੱਠ ਜਾਣਗੇ। ਫਿਰ ਹੋਰ ਗੱਲ ਨੋਟ ਕੀਤੀ ਹੈਗੀ ਆ, ਜਿਹੜਾ ਮੰਨ ਕੇ ਚਲੋ ਨਹਿਰਾਂ ਜਾਂਦੀਆਂ ਨਾ ਬਾਈ, ਵੱਡੀਆਂ ਨਹਿਰਾਂ, ਹਰੀਕੇ ਪੱਤਣ ਤੋਂ ਰਾਜਸਥਾਨ ਵਾਲੀ ਨਹਿਰ ਜਾਂਦੀ ਹੈਗੀ ਆ, ਉਹ ਸਮਾਂ ਦੀ ਕਿੱਥੇ ਤਾਂ ਜਿੰਨਾ ਪਾਣੀ ਪਹਿਲਾਂ ਚੱਲਦਾ ਹੁੰਦਾ ਸੀ ਉਹਦੇ 'ਚ, ਕਿੱਥੇ ਤਾਂ ਉਦੋਂ ਪੂਰਾ ਵੱਧ ਹੋਣਾ ਚਾਹੀਦਾ ਸੀ ਪਾਣੀ ਉਹ ਨਹਿਰ 'ਚ। ਬਾਕੀ ਰਾਜਸਥਾਨ ਵਾਲੇ ਕਹੀ ਵੀ ਇਹ ਗੱਲ ਜਾਂਦੇ ਆ ਵੀ ਬਾਈ ਪਾਣੀ ਤੁਸੀਂ ਛੱਡੋ ਤਾਂ ਸਹੀ, ਸਾਡੇ ਕੋਲੇ ਤਾਂ ਪਾਣੀ ਆਉਂਦਾ ਹੀ ਨਹੀਂ ਗਾ। ਤੇ ਆਪਣ ਨਹਿਰਾਂ ਸਮਾਂ ਦੀ ਊਣੀਆਂ ਚੱਲੀ ਜਾਂਦੀਆਂ ਪਹਿਲਾਂ ਨਾਲੋਂ ਬਾਈ। ਨਹਿਰਾਂ 'ਚ ਤਾਂ ਪਾਣੀ ਯਾਰ ਛੱਡਣ ਘੱਟੋ ਘੱਟ, ਕੁਛ ਨਾ ਕੁਛ ਤਾਂ ਫਰਕ ਪਵੇ ਉੱਧਰ। ਬਾਕੀ ਉੱਧਰ ਨੂੰ ਗਾਂਹ ਨੂੰ ਵੀ ਛੱਡਤਾ, ਜਿਹੜਾ ਹਰੀਕੇ ਵਾਲਾ ਹੈੱਡ ਆ ਉੱਥੋਂ ਵੀ ਪਰੇ ਨੂੰ ਛੱਡਤਾ ਪਾਣੀ। ਪਾਣੀ ਜੇ ਛੱਡੀ ਜਾਣ ਨਾ ਚਾਰੇ ਪਾਸੇ ਪੂਰਾ ਛੱਡਣੇ ਛੱਡੀ ਜਾਣ ਵੀ ਥੋੜ੍ਹਾ ਥੋੜ੍ਹਾ ਵੱਧ ਛੱਡ ਦੇਣ, ਤੇ ਹੜ੍ਹਾਂ 'ਤੇ ਬਹੁਤ ਅਸਰ ਪਵੇ ਵੀ ਘਟਣ ਹੜ੍ਹ। ਤੇ ਬਾਕੀ ਬੋਰਾਂ ਦਾ ਪਾਣੀ ਆ, ਬੋ ਖੂਹ ਥੱਲੇ ਵੜੀ ਜਾਂਦਾ ਬਾਈ, ਪਰ ਖੜਾ ਕੋਈ ਨਹੀਂ ਗਾ ਬਾਹਰਲਾ ਆ ਕੇ ਪੰਜਾਬ ਦੇ ਨਾਲ। ਇਕੱਲਾ ਪੰਜਾਬ, ਪੰਜਾਬੀ ਪੰਜਾਬੀਆਂ ਦੇ ਨਾਲ ਖੜ੍ਹਿਆ, ਪੰਜਾਬ ਹੀ ਪੰਜਾਬ ਦੇ ਨਾਲ ਖੜਾ ਹੈਗਾ। ਤੇ ਬਾਕੀ ਜੇ ਕਿਸੇ ਨੂੰ ਗਲਤ ਫਲਤ ਲੱਗਿਆ ਤਾਂ ਮਾਫ ਕਰਨਾ ਬਾਈ।